ਓਕੇ।
ਦੇਖੋ, ਸਹੀ ਮਾਇਨਿਆਂ ਵਿੱਚ ਤਾਂ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਜਿਹੜਾ ਹੁਕਮ ਸੁਣਾਇਆ ਗਿਆ ਸੀ, ਉਹਦੇ ਵਿੱਚ ਜਿੱਥੇ ਕੁਝ ਆਗੂਆਂ ਤੋਂ ਅਸਤੀਫੇ ਲੈਣ ਦੀ ਗੱਲ ਕਹੀ ਗਈ ਸੀ ਉਹਨਾਂ ਦੇ ਮਨਜ਼ੂਰ ਕਰਨ ਦੀ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਭਵਿੱਖ ਦੀ ਰੂਪਰੇਖਾ, ਰੋਡ ਮੈਪ ਵੀ ਜਥੇਦਾਰ ਸਾਹਿਬਾਨ ਨੇ ਪੰਥ ਦੇ ਸਾਹਮਣੇ ਰੱਖਿਆ ਸੀ ਕਿ 6 ਮਹੀਨੇ ਦੇ ਵਿੱਚ ਮਤਲਬ ਜਿਹੜੀ ਅਗਵਾਈ ਹੈ, 7 ਮੈਂਬਰੀ ਕਮੇਟੀ ਧਾਮੀ ਸਾਹਿਬ ਦੀ ਅਗਵਾਈ ਵਿੱਚ ਜਿਹੜੀ ਬਣਾਈ ਸੀ, ਉਹ ਕਰੇਗੀ ਪੰਥ ਦੀ ਔਰ ਪੰਥ ਦੀ ਜਥੇਬੰਦੀ ਅਕਾਲੀ ਦਲ ਦੀ। ਅਕਾਲੀ ਸੋਚ ਵਾਲਿਆਂ ਨੂੰ, ਅਕਾਲੀ ਸਿਧਾਂਤ ਤੇ ਪਹਿਰਾ ਦੇਣ ਵਾਲਿਆਂ ਨੂੰ, ਅਕਾਲੀ ਪਿਛੋਕੜ ਵਾਲਿਆਂ ਨੂੰ, ਅਕਾਲੀ ਵਿਧਾਨ ਅਨੁਸਾਰ ਚੱਲਣ ਵਾਲਿਆਂ ਨੂੰ ਇਨਰੋਲ ਕਰਕੇ, ਭਰਤੀ ਉਹਨਾਂ ਦੀ ਕਰਕੇ ਨਵੇਂ ਪ੍ਰਧਾਨ ਦੀ ਚੋਣ ਹੋਣ ਤੱਕ ਇਹ ਕਮੇਟੀ ਕੰਮ ਕਰੇਗੀ। ਪਰ ਅਫਸੋਸ ਦੀ ਗੱਲ ਆ ਕਿ ਉਸ ਕਮੇਟੀ ਨੂੰ ਦਰਕਿਨਾਰ ਕਰਕੇ ਪਿਛਲੇ ਕਾਫੀ ਸਮੇਂ ਤੋਂ ਮਤਲਬ ਇਸ ਤਰ੍ਹਾਂ ਦੀ ਗਤੀਵਿਧੀ ਹੋਈ, ਜਿਹਦਾ ਅਸੀਂ ਜ਼ਿਕਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੋਲ ਵੀ ਸਾਡੇ 7 ਮੈਂਬਰੀ ਕਮੇਟੀ ਦੇ ਕੁਝ ਮਾਨਯੋਗ ਮੈਂਬਰ ਸਾਹਿਬਾਨ ਕਰਕੇ ਆਉਂਦੇ ਰਹੇ। ਧਾਮੀ ਸਾਹਿਬ ਨੂੰ ਮਿਲ ਕੇ ਵੀ ਸਾਡੇ ਉਹ 7 ਮੈਂਬਰੀ ਕਮੇਟੀ ਵਿੱਚੋਂ ਕੁਝ ਮੈਂਬਰ ਸਾਹਿਬਾਨ ਜਾ ਕੇ ਕਹਿੰਦੇ ਰਹੇ, ਕੁਝ ਨੇ ਲਿਖ ਕੇ ਵੀ ਦਿੱਤਾ, ਕੁਝ ਨੇ ਬਿਆਨਬਾਜ਼ੀ ਤਾਂ ਵੀ ਦੱਸਣ ਦੀ ਕੋਸ਼ਿਸ਼ ਕੀਤੀ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਹੀ ਭਰਤੀ ਕੀਤੀ ਜਾਵੇ, ਕਿਉਂਕਿ ਖਿਲਰੀ ਹੋਈ ਪੰਥਕ ਸ਼ਕਤੀ, ਅੱਡ ਅੱਡ ਹੋਈ ਪੰਥਕ ਸ਼ਕਤੀ, ਉਹਨੂੰ ਜੋੜਨ ਦਾ ਇੱਕੋ ਇੱਕ ਤਰੀਕਾ ਸੀ ਜੋ ਜਥੇਦਾਰ ਸਾਹਿਬਾਨ ਨੇ ਅਪਣਾਇਆ ਔਰ ਲੋਕਾਂ ਨੇ ਉਸ ਨੂੰ ਸਰਾਹਿਆ। ਤੇ ਹੁਣ ਜੇ ਉਹਨੂੰ ਪਰੇ ਕਰਕੇ, ਦਰਕਿਨਾਰ ਕਰਕੇ, ਜਥੇਦਾਰ ਸਾਹਿਬ ਦੀ ਬਣਾਈ ਕਮੇਟੀ ਤੋਂ ਅਲੱਗ ਆਪਣੀ ਕਮੇਟੀ ਬਣਾ ਕੇ ਉਸ ਤਰ੍ਹਾਂ ਹੀ ਭਰਤੀ ਕਰਨੀ, ਫਿਰ ਤਾਂ ਲੋਕਾਂ ਵਿੱਚ ਜ਼ਿਆਦਾ ਹੀ ਗੱਲ ਵੀ ਇਹ ਤਾਂ ਮਨਮਰਜ਼ੀ ਦੀ ਖੇਡ ਖੇਡਣੀ ਚਾਹੁੰਦੇ ਆ, ਮਨਮਰਜ਼ੀ ਦੇ ਬੰਦਿਆਂ ਨੂੰ ਇਨਰੋਲ ਕਰਕੇ ਫੇਰ ਸਰਦਾਰ ਸੁਖਬੀਰ ਸਿੰਘ ਬਾਦਲ ਮਤਲਬ ਆਪ ਹੀ ਪ੍ਰਧਾਨ ਬਣਨਾ ਚਾਹੁੰਦੇ ਨੇ। ਮਤਲਬ ਇਹ ਗੱਲ ਮਤਲਬ ਜੱਗ ਜ਼ਾਹਰ ਹੋ ਗਈ ਤੇ ਇਸ ਲਈ ਉਹਦੇ ਇਸ ਖੇਡ ਨੂੰ ਤਾਂ ਮਤਲਬ ਉਹਨਾਂ ਦੀ ਮਨਮਰਜ਼ੀ ਆ, ਅਸੀਂ ਤਾਂ ਰੋਕ ਨਹੀਂ ਸਕਦੇ। ਅਸੀਂ ਤਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਕਮੇਟੀ ਬਣਾਈ ਆ, ਉਸ ਸੋਚ ਤੇ ਚੱਲਣ ਵਾਲੇ ਜਿਹੜੇ ਲੋਕ ਭਰਤੀ ਕਰਨਗੇ ਜਾਂ ਪੰਥ ਦੀ ਕਚਹਿਰੀ ਵਿੱਚ ਜਾ ਕੇ ਫੈਸਲਾ ਕਰਾਉਣਗੇ, ਅਸੀਂ ਤਾਂ ਉਹਦੇ ਨਾਲ ਹੀ ਖੜਾਂਗੇ।
50 ਲੱਖ ਦਾ ਟੀਚਾ ਕਿਹਾ ਜੀ, 50 ਲੱਖ ਭਰਤੀ ਕਰਨੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਮਤਲਬ ਜੋ ਸਥਿਤੀ ਹਾਸੋਹੀਣੀ ਬਣਾ ਦਿੰਦੇ ਨੇ 50 ਲੱਖ ਦੀ ਭਰਤੀ ਕਰਨ ਦੀਆਂ ਗੱਲਾਂ ਕਰਕੇ, ਤੇ ਇਹ ਤਾਂ ਮਤਲਬ ਲੋਕ ਨੂੰ ਮੇਰਾ ਖਿਆਲ ਆ ਡਾਈਜੈਸਟ ਵੀ ਨਹੀਂ ਹੁੰਦੀਆਂ ਗੱਲਾਂ। ਤੇ ਗੱਲ ਤਾਂ ਸਿਰਫ ਇਹ ਆ, ਗਿਣਤੀ ਦੀ ਨਹੀਂ, ਗੱਲ ਤਾਂ ਇੱਕ ਆਪਣੀਆਂ ਪਰੰਪਰਾਵਾਂ ਨੂੰ, ਮਰਿਆਦਾ ਨੂੰ, ਵਿਰਾਸਤ ਨੂੰ ਕਾਇਮ ਰੱਖਣ ਦੀ ਹੁੰਦੀ ਆ। ਅੱਜ ਪੰਥ ਹਿਤੈਸ਼ੀ ਲੋਕ ਇਹ ਜ਼ਰੂਰ ਚਾਹੁੰਦੇ ਨੇ ਕਿ ਖਿਲਰੀ ਹੋਈ ਸ਼ਕਤੀ ਨੂੰ ਜੋੜਿਆ ਜਾਵੇ, ਕਿਉਂਕਿ ਪੰਥ ਅੱਗੇ ਬੜੀਆਂ ਚੁਣੌਤੀਆਂ ਨੇ, ਪੰਥ ਬੜੀਆਂ ਇੱਕ ਮੁਸ਼ਕਲਾਂ ਚੋਂ ਲੰਘ ਰਿਹਾ, ਸਾਡੀ ਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ, ਮਤਲਬ ਇੱਕ ਹਾਸੋਹੀਣੀ ਪੋਜੀਸ਼ਨ 'ਚ ਅਸੀਂ ਖੜ੍ਹੇ ਹਾਂ। ਤੇ ਪੰਜਾਬ ਜਿਹੜਾ ਆਰਥਿਕ ਤੌਰ ਤੇ ਬਹੁਤ ਹੀ ਡੂੰਘੇ ਸੰਕਟ 'ਚ ਫਸਿਆ ਪਿਆ ਤੇ ਨਸ਼ਿਆਂ ਦੇ ਸਮੁੰਦਰ 'ਚ ਡੁੱਬਿਆ ਪਿਆ, ਪੰਜਾਬ ਦੀ ਕਿਸਾਨੀ ਖੇਤਾਂ 'ਚ ਰੁਲ ਰਹੀ ਆ, ਸੜਕਾਂ 'ਤੇ ਤੜਫ ਰਹੀ ਆ, ਭੁੱਖਣ ਭਾਣੇ ਮਰ ਰਹੀ ਆ, ਮਤਲਬ ਇੱਕ ਕਿਸਮ ਦਾ ਲਾਵਾਰਸ ਹੋਇਆ ਪਿਆ। ਅੱਜ ਲੋੜ ਸੀ ਇਸ ਖਿਲਰੀ ਹੋਈ ਸ਼ਕਤੀ ਨੂੰ ਜੋੜਨ ਦੀ, ਅੱਜ ਲੋੜ ਸੀ ਪੰਥਕ ਏਕੇ ਦੀ। ਅੱਡ ਅੱਡ ਵਿਚਾਰਧਾਰਾ ਵਾਲੇ ਜਿਹੜੇ ਲੋਕ ਨੇ, ਕਿਸੇ ਗੱਲ 'ਤੇ ਆਪਸੀ ਵਿਰੋਧਤਾਈਆਂ ਹੋਈਆਂ, ਉਹਨਾਂ ਦੇ ਮਤਭੇਦ ਮਿਟਾ ਕੇ ਇਕੱਠੇ ਕਰਕੇ ਆਪਣੀ ਸ਼ਕਤੀ ਜਿਹੜੀ ਆ ਉਹਨੂੰ ਮਜ਼ਬੂਤ ਕਰਨ ਦੀ, ਔਰ ਜਿਹੜਾ ਸਾਂਝੀਵਾਲਤਾ ਦਾ ਸੰਦੇਸ਼ ਸਾਡੇ ਗੁਰੂ ਸਾਹਿਬਾਨ ਸਾਨੂੰ ਦੇ ਕੇ ਗਏ, ਉਹਦੇ ਨਾਲ ਜੋੜ ਕੇ ਅੱਜ ਪੰਜਾਬ ਨੂੰ ਭਾਈਚਾਰਕ ਸਾਂਝ ਬਣਾਉਣ ਲਈ, ਵਿਕਾਸ ਦੇ ਰਾਹ 'ਤੇ ਲਿਆਉਣ ਲਈ ਮਤਲਬ ਇੱਕ ਤਾਕਤਵਰ ਜਥੇਬੰਦੀ ਦੀ ਲੋੜ ਸੀ। ਮੈਂ ਸਮਝਦਾ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੀ ਮਰਜ਼ੀ ਦੀ ਭਰਤੀ ਕਰਕੇ, ਜਥੇਦਾਰ ਸਾਹਿਬ ਦੇ ਬਣਾਈ ਕਮੇਟੀ ਨੂੰ ਅਣਗੌਲਿਆ ਕਰਕੇ, ਇਹ ਮੈਂ ਸਮਝਦਾ ਖਿਲਰੀ ਹੋਈ ਸ਼ਕਤੀ ਨੂੰ ਹੋਰ ਖਿਲਾਰਨ ਦਾ ਰਾਹ ਚੁਣਿਆ, ਜਿਹੜਾ ਭਵਿੱਖ ਵਿੱਚ ਨੁਕਸਾਨਦਾਇਕ ਰਹੇਗਾ।
ਇੱਕ ਪਾਸੇ ਤਾਂ ਮਾਫੀ ਮੰਗ ਰਹੇ ਨੇ ਅਕਾਲ ਤਖਤ ਦੇ ਜਥੇਦਾਰਾਂ ਤੋਂ, ਸਾਰਿਆਂ ਤੋਂ, ਸਿੱਖ ਸੰਗਤਾਂ ਤੋਂ, ਇੱਕ ਪਾਸੇ ਫਿਰ ਇੱਧਰ ਭਰਤੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਇਹ ਮੰਨਦੇ ਨਹੀਂ ਹੈਗੇ?
ਇਹੀ ਹੈਰਾਨੀ ਆ, ਇਹੀ ਅਫਸੋਸ ਆ, ਮਤਲਬ ਵੀ ਜਦੋਂ ਜਥੇਦਾਰ ਸਾਹਿਬਾਨ ਕੋਲ ਜਾ ਕੇ ਇੱਕ ਇੱਕ ਗੱਲ ਮੰਨ ਕੇ ਆ ਗਏ, ਜਿੰਨੇ ਵੀ ਪਿਛਲੇ ਸਮੇਂ ਗੁਨਾਹ ਹੋਏ ਉਹ ਕਬੂਲ ਕੇ ਆ ਗਏ, ਜਿਨ੍ਹਾਂ 'ਤੇ ਹੁਣ ਤੱਕ ਪਰਦਾ ਪਿਆ ਸੀ ਉਹ ਪਰਦਾ ਚੱਕ ਕੇ ਆ ਗਏ, ਲੋਕਾਂ ਨੂੰ ਸੱਚ ਸਾਹਮਣੇ ਆ ਗਿਆ। ਹੁਣ ਉਹਦੇ ਬਾਅਦ ਫੇਰ ਮਤਲਬ ਆਨਾਕਾਨੀ ਕਰਨੀ, ਉਹ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ, ਉਹ ਕਿਸੇ ਨੂੰ ਵੀ ਮੈਂ ਸਮਝਦਾ ਮਤਲਬ ਸ਼ੋਭਾ ਨਹੀਂ ਦਿੰਦਾ। ਮਤਲਬ ਸਾਰਾ ਕੁਛ ਕਰਕੇ ਫਿਰ ਤੁਸੀਂ ਆਪਣੀ ਮਰਜ਼ੀ ਕਰੋ, ਤਾਂ ਮੈਂ ਸਮਝਦਾ ਐਸੇ ਹਾਲਾਤਾਂ ਦਾ ਅਕਾਲੀ ਦਲ ਨੂੰ ਹੋਰ ਬਹੁਤ ਵੱਡਾ ਨੁਕਸਾਨ ਹੋਊਗਾ। ਅਕਾਲੀ ਦਲ ਪਹਿਲਾਂ ਹੀ ਕਮਜ਼ੋਰ ਹੋਇਆ ਸੀ।
ਪ੍ਰੋਫੈਸਰ ਸਾਹਿਬ, ਪੰਥਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਔਰ ਲਗਾਤਾਰ ਆਗੂ ਕਹਿੰਦੇ ਨੇ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਪਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਜੇ ਪੰਥਕ ਪਾਰਟੀ ਦੇ ਪ੍ਰਧਾਨ ਨੇ ਨਹੀਂ ਮੰਨਿਆ ਤਾਂ ਆਮ ਜਨਤਾ ਇਸ ਗੱਲ ਨੂੰ ਕਿਵੇਂ ਦੇਖੂਗੀ? ਕਿੰਨੇ ਦਾ ਸਤਿਕਾਰ ਤੁਸੀਂ ਕਹਿੰਦੇ ਹੋ ਵੀ ਜਥੇਦਾਰ ਸਾਹਿਬ ਦਾ ਜਾਂ ਅਕਾਲ ਤਖਤ ਸਾਹਿਬ ਦਾ ਰਹੂਗਾ?
ਇਹੀ ਤਾਂ ਹੈਰਾਨੀ ਆ, ਇਹੀ ਤਾਂ ਅਫਸੋਸ ਆ ਕਿ ਮਤਲਬ ਜਿਹਦੀ ਪਾਰਟੀ ਸ੍ਰੀ ਅਕਾਲ ਤਖਤ ਸਾਹਿਬ 'ਤੇ, ਜਿਹਦੀ ਸਥਾਪਨਾ ਹੀ ਅਕਾਲ ਤਖਤ ਸਾਹਿਬ 'ਤੇ ਹੋਈ, ਜਿਹੜੀ ਪਾਰਟੀ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰੋਟੈਕਸ਼ਨ ਲਈ, ਉਹਦੀ ਪਹਿਰੇਦਾਰੀ ਲਈ ਵਲੰਟੀਅਰ ਫੋਰਸ ਦੇ ਤੌਰ 'ਤੇ ਬਣਾਈ ਗਈ, ਅੱਜ ਉਹ ਮੁਨਕਰ ਹੋ ਜੇ। ਮਤਲਬ ਸ਼੍ਰੋਮਣੀ ਅਕਾਲੀ ਦਲ ਬੇਸਿਕਲੀ ਮੀਰੀ ਪੀਰੀ ਦੇ ਸਿਧਾਂਤ 'ਤੇ ਖੜ੍ਹਾ ਅਤੇ ਅੱਜ ਕਾਨੂੰਨ ਦੇ ਬਹਾਨੇ ਬਣਾ ਕੇ, ਕਾਨੂੰਨ ਦੇ ਡੰਡੇ ਦਿਖਾ ਕੇ ਮੀਰੀ ਪੀਰੀ ਦੇ ਸਿਧਾਂਤ ਤੋਂ ਭੱਜਣਾ, ਉਹ ਕਿਸੇ ਵੀ ਪੰਥ ਪ੍ਰਸਤ ਨੂੰ ਚੰਗਾ ਨਹੀਂ ਲੱਗ ਰਿਹਾ, ਕਿਉਂਕਿ ਕਾਨੂੰਨ ਮਤਲਬ ਜਿਹੜਾ ਦਬਾ ਦਿੱਤਾ ਜਾ ਰਿਹਾ ਉਹਦਾ ਅੜਿੱਕਾ ਹੈ ਹੀ ਨਹੀਂ। ਜਿਹੜੇ ਹੁਣ ਪ੍ਰਸਿੱਧ ਕਾਨੂੰਨਦਾਨ ਨੇ, ਭਾਵੇਂ ਫੁਲਕਾ ਸਾਹਿਬ ਨੇ, ਭਾਵੇਂ ਖਹਿਰਾ ਸਾਹਿਬ ਨੇ, ਜਿਹੜੇ ਸਿੱਖ ਇੰਸਟੀਚਿਊਸ਼ਨ ਦੇ ਕੇਸ ਲੜਦੇ ਰਹੇ ਨੇ, ਮਤਲਬ ਉਹਨਾਂ ਨੇ ਬੜੇ ਸਪਸ਼ਟ ਰੂਪ ਵਿੱਚ ਉਹਨਾਂ ਨੇ ਤਾਂ ਉਦਾਹਰਨਾਂ ਦਿੱਤੀਆਂ। ਇੱਥੋਂ ਤੱਕ ਕਿਹਾ ਰਿਜ਼ਵੀ ਸਾਹਿਬ ਦੇ ਕੇਸ ਦੇ ਵਿੱਚ ਵੀ ਇਲੈਕਸ਼ਨ ਕਮਿਸ਼ਨ ਨੇ ਐਫੀਡੇਵਿਟ ਦਿੱਤਾ, ਐਫੀਡੇਵਿਟ ਦੇ ਵਿੱਚ ਲਿਖਿਆ ਵੀ ਸਾਡੇ ਕੋਲ ਕਿਸੇ ਪਾਰਟੀ ਦੀ ਮਾਨਤਾ ਰੱਦ ਕਰਨ ਦਾ ਅਧਿਕਾਰ ਹੀ ਹੈ ਨਹੀਂ। ਚੋਣ ਕਮਿਸ਼ਨ ਨੇ ਸੁਪਰੀਮ ਕੋਰਟ 'ਚ ਰਿਜ਼ਵੀ ਸਾਹਿਬ ਦੇ ਕੇਸ 'ਚ ਐਫੀਡੇਵਿਟ ਦਿੱਤਾ ਹੋਇਆ ਅਤੇ ਵੀ ਜਦੋਂ ਤੱਕ ਕੋਈ ਪਾਰਟੀ ਅਨਲਾਫੁਲ ਨਹੀਂ ਡਿਕਲੇਅਰ ਕੀਤੀ ਜਾਂਦੀ ਜਾਂ ਕੋਈ ਪਾਰਟੀ ਆਪਣਾ ਵਿਧਾਨ ਨਹੀਂ ਬਦਲ ਲੈਂਦੀ। ਹੁਣ ਇਸ ਮਸਲੇ ਵਿੱਚ ਤਾਂ ਜਥੇਦਾਰ ਸਾਹਿਬ ਨੇ ਤਾਂ ਬਲਕਿ ਕਿਹਾ ਵੀ ਅਕਾਲੀ ਦਲ ਦੇ ਵਿਧਾਨ ਅਨੁਸਾਰ ਭਰਤੀ ਕਰੋ, ਇੱਥੇ ਤਾਂ ਕੋਈ ਵਿਧਾਨ ਬਦਲਣ ਦੀ ਗੱਲ ਹੀ ਨਹੀਂ ਕਹੀ ਗਈ। ਫਿਰ ਕਾਂਗਰਸ ਵਰਸਸ ਇਲੈਕਸ਼ਨ ਕਮਿਸ਼ਨ ਦੀ ਕੇਸ 2021 ਜਾਂ ਸ਼ਾਇਦ 2022 ਦਾ ਕਿਹਾ, ਟਾਈਮਜ਼ ਆਫ ਇੰਡੀਆ 'ਚ ਫੁਲਕਾ ਸਾਹਿਬ ਨੇ ਜਿਹੜਾ ਲੈਟਰ ਆਇਆ ਉਹਦੇ 'ਚ ਦੱਸਿਆ ਵੀ ਉਹਦੇ 'ਚ ਇਲੈਕਸ਼ਨ ਕਮਿਸ਼ਨ ਭਾਰਤ ਸਰਕਾਰ ਦੇ ਨੇ ਮਤਲਬ ਗੌਰਮੈਂਟ ਆਫ ਇੰਡੀਆ ਨੂੰ ਪੱਤਰ ਲਿਖਿਆ ਵੀ ਸਾਨੂੰ ਅਮੈਂਡਮੈਂਟ ਕਰੋ, ਸਾਡੇ ਕਾਨੂੰਨ ਦੇ ਵਿੱਚ ਅਮੈਂਡਮੈਂਟ ਕਰੋ ਤੁਸੀਂ, ਜਿਹਦੇ ਨਾਲ ਸਾਨੂੰ ਅਧਿਕਾਰ ਮਿਲ ਸਕੇ ਕਿਸੇ ਪਾਰਟੀ ਦੀ ਮਾਨਤਾ ਰੱਦ ਕਰਨ ਦਾ। ਇਹਦਾ ਮਤਲਬ ਵੀ ਉਹਦੇ ਕੋਲ ਅਧਿਕਾਰ ਹੈ ਨਹੀਂ, ਤਾਂ ਹੀ ਉਹਨਾਂ ਨੇ ਲੈਟਰ ਲਿਖਿਆ, ਮੰਗੀ ਗੱਲ। ਅਤੇ ਇਹ ਮਤਲਬ ਹੁਣ ਇਹ ਤੋਂ ਸਪਸ਼ਟ ਗੱਲਾਂ ਕਿੱਥੇ ਹੋਰ ਕੀ ਹੋ ਸਕਦੀਆਂ।
ਤੁਹਾਨੂੰ ਕੀ ਲੱਗਦਾ ਡਾਕਟਰ ਦਲਜੀਤ ਸਿੰਘ ਚੀਮਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਦੇ ਰਹੇ ਕਿ ਲਗਾਤਾਰ ਝੂਠ ਬੋਲਦੇ ਰਹੇ ਮੇਰੀ ਮੀਟਿੰਗ?
ਦੇਖੋ, ਸਾਡੇ ਬੰਦੇ ਮਿਲ ਕੇ ਆਏ ਸੀ ਜਥੇਦਾਰ ਸਾਹਿਬ ਨੂੰ। ਜਥੇਦਾਰ ਸਾਹਿਬ ਨੇ ਬੜੇ ਸਾਫ਼ ਅਤੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਬਿਲਕੁਲ ਜਦੋਂ ਵੀ ਇਹ ਮਿਲ ਕੇ ਆਉਂਦੇ ਰਹੇ, ਮਤਲਬ ਬਾਹਰ ਜਾ ਕੇ ਬਿਲਕੁਲ ਉਸ ਗੱਲ ਤੋਂ ਝੂਠ ਬੋਲਦੇ ਰਹੇ, ਜੋ ਗੱਲਾਂ ਸਪਸ਼ਟ ਰੂਪ ਵਿੱਚ ਜਥੇਦਾਰ ਸਾਹਿਬ ਕਹਿੰਦੇ ਰਹੇ ਕਿ ਉਹਨਾਂ ਨੂੰ ਕਾਨੂੰਨੀ ਅੜਿੱਕਿਆਂ ਬਾਰੇ ਕਾਨੂੰਨਦਾਨਾਂ ਨੇ ਚੰਗੀ ਰਾਏ ਦੇ ਦਿੱਤੀ, ਕੋਈ ਕਾਨੂੰਨ ਅੜਿੱਕਾ ਨਹੀਂ ਹੈ। ਤਾਂ ਹੀ ਉਹਨਾਂ ਨੇ ਕਿਹਾ ਸੀ ਆਨਾਕਾਨੀ ਨਾ ਕਰੋ। ਆਨਾਕਾਨੀ ਦਾ ਮਤਲਬ ਇਹ ਸੀ ਵੀ ਤਰਕਹੀਣ ਦਲੀਲਾਂ ਨਾ ਦਿਓ।
ਜਥੇਦਾਰ ਸਾਹਿਬ ਨੇ ਵਲਟੋਹਾ ਨੂੰ ਪਾਰਟੀ ਚੋਂ ਕੱਢਣ ਦਾ ਹੁਕਮ ਦਿੱਤਾ, ਪਰ ਉਹਨਾਂ ਨੇ ਅਸਤੀਫਾ ਆਪ ਦਿੱਤਾ। ਕਿ ਪਾਰਟੀ ਨੇ ਉਹਨੂੰ ਕੱਢਿਆ, ਹੁਕਮ ਵੱਜਿਆ ਅਕਾਲ ਤਖਤ ਸਾਹਿਬ ਦਾ ਕਿ ਨਹੀਂ?
ਦੇਖੋ, ਵਲਟੋਹਾ ਸਾਹਿਬ ਦੇ ਕੇਸ ਦੇ ਵਿੱਚ ਭਾਵੇਂ ਸ਼ੁਰੂ ਦੇ ਵਿੱਚ ਤਾਂ ਉਹਨਾਂ ਨੇ ਕਿਹਾ ਸੀ ਵੀ ਉਹਨਾਂ ਨੇ ਅਸਤੀਫਾ ਦਿੱਤਾ ਵਲਟੋਹਾ ਸਾਹਿਬ ਨੇ, ਪਰ ਬਾਅਦ ਦੇ ਵਿੱਚ ਭੁੰਦੜ ਸਾਹਿਬ ਨੇ ਸਪਸ਼ਟ ਕਰਤਾ ਸੀ ਵੀ ਅਸੀਂ ਪਾਰਟੀ ਤੋਂ ਉਹਨਾਂ ਨੂੰ ਕੱਢਤਾ। ਹੁਣ ਸੱਚ ਕੀ ਹੈ ਤਾਂ ਵੱਖਰੀ ਗੱਲ ਆ, ਪਰ ਭੁੰਦੜ ਸਾਹਿਬ ਨੇ ਗੱਲ ਕਹੀ ਆ ਵੀ ਅਸੀਂ ਉਹਨਾਂ ਨੂੰ ਪਾਰਟੀ ਚੋਂ ਕੱਢਤਾ।
ਦਾਦੂਵਾਲ ਸਾਹਿਬ ਆਪ ਇਲੈਕਸ਼ਨ ਹਾਰ ਗਏ 1700 ਦੇ ਕਰੀਬ, 28 ਸਾਲ ਦਾ ਨੌਜਵਾਨ ਮੁੰਡਾ ਜਿਹਨੇ ਹਰਾਇਆ ਉਹਨੂੰ।
ਸੁਖਬੀਰ ਬਾਦਲ ਨੇ ਕਿਹਾ ਵੀ ਏਜੰਸੀਆਂ ਦੇ ਬੰਦੇ ਦੇ ਵੀ ਤਾਂ ਹਾਰ ਗਏ ਲੋਕ,
ਸੁਖਬੀਰ ਬਾਦਲ ਕਿਹਾ ਏਜੰਸੀਆਂ ਦੇ ਬੰਦੇ ਨੇ, ਐਂਟੀ ਸਿੱਖ ਨੇ ਤਾਂ ਹੱਲ।
ਚਲੋ, ਜਿੱਤ ਹਾਰ ਬਾਰੇ ਮੈਂ ਹਰਿਆਣੇ ਦੀ ਚੋਣ ਸੰਬੰਧੀ ਜਿਹੜੀ ਗੱਲ ਆ ਵੀ ਏਜੰਸੀਆਂ ਦਾ ਕਿਹੜਾ ਹੈ ਕਿਹੜਾ ਨਹੀਂ ਹੈ, ਇਹ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸ਼ਾਇਦ
ਉਹ ਕਹਿੰਦੇ ਪੰਜਾਬ 'ਚ ਨਹੀਂ ਮੂੰਹ ਲਾਉਣਗੇ ਇਹੋ ਜਿਹੇ ਜਿਹੜੇ ਵਿਅਕਤੀ ਨੇ, ਤੁਹਾਡੇ ਤੇ ਟਾਰਗੇਟ ਕੀਤਾ ਹੋਇਆ।
ਨਹੀਂ ਕੁਦਰਤੀ ਤਾਂ ਇਹ ਤਾਂ ਹੁਣ ਪਤਾ ਲੱਗੂਗਾ ਨਾ ਵੀ ਇੱਥੇ ਤਾਂ ਜਿਹੜੀ ਲੜਾਈ ਆ, ਇੱਥੇ ਤਾਂ ਪੋਲਰਾਈਜੇਸ਼ਨ ਜਿਹੜੀ ਆ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਰੋਧ 'ਚ ਖੜ੍ਹਨ ਵਾਲੇ ਪੋਲਰਾਈਜੇਸ਼ਨ ਦੀ ਹੋ ਗਈ। ਇੱਕ ਪਾਸੇ ਤਾਂ ਉਹ ਲੋਕ ਨੇ ਜਿਹੜੇ ਕਹਿ ਰਹੇ ਨੇ ਵੀ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਇੰਨ ਬਿੰਨ ਮੰਨਣ ਲਈ ਜਿਹੜਾ ਵਾਰ ਵਾਰ ਜਥੇਦਾਰ ਸਾਹਿਬ ਕਹਿ ਰਹੇ ਨੇ, ਉਹ ਤਾਂ ਉਹ ਲਾਗੂ ਹੋਣਾ ਚਾਹੀਦਾ। ਇੱਕ ਪਾਸੇ ਉਹ ਆ ਜਿਹੜੇ ਕਹਿੰਦੇ ਆ ਵੀ ਅਸੀਂ ਮਰਜ਼ੀ ਨਾਲ ਜੋ ਮਰਜ਼ੀ ਬਣਾਈਏ, ਜੋ ਮਰਜ਼ੀ ਕਹੀਏ, ਮਤਲਬ ਅਕਾਲ ਤਖਤ ਸਾਡੇ ਲਈ ਕੁਛ ਵੀ ਨਹੀਂ, ਵੀ ਭਾਰਤ ਦਾ ਜਿਹੜਾ ਚੋਣ ਕਮਿਸ਼ਨ ਆ ਸਾਡੇ ਲਈ ਵੱਡਾ।
ਅਕਾਲੀ ਦਲ ਦਾ
ਪਿਛਲੇ ਦਿਨ ਸਰਬਜੀਤ ਝਿੰਜਰ ਨੇ ਤੁਹਾਡੇ ਖਿਲਾਫ ਵੀ ਕਾਫੀ ਮਤਲਬ ਬਿਆਨਬਾਜ਼ੀ ਕੀਤੀ ਜੀ ਤੇ ਜਿਹੜਾ ਸੁਧਾਰ ਲਹਿਰ ਉਹਦੇ ਖਿਲਾਫ ਵੀ ਬੋਲਿਆ, ਉਹਦੇ ਬਾਰੇ ਕੀ?
ਉਹ ਚਲੋ ਇਹ ਤਾਂ ਹੁਣ ਜਿਹੜੀਆਂ ਗੱਲਾਂ ਕਰਦੇ ਨੇ, ਮਤਲਬ ਇੱਕ ਕਿਸਮ ਦੀਆਂ ਆਪਣੇ ਗੁਨਾਹਾਂ 'ਤੇ ਪਰਦਾ ਪਾਉਣ ਲਈ ਝੂਠੀ ਬਿਆਨਬਾਜ਼ੀ ਕਰਕੇ, ਝੂਠਾ ਪ੍ਰਚਾਰ ਕਰਕੇ ਆਪਣੇ IT media cell ਨੂੰ ਵਰਤਦੇ ਨੇ, ਜਿਹੜਾ ਮੈਂ ਸਮਝਦਾ ਚੰਗਾ ਨਹੀਂ, ਕਿਉਂਕਿ ਰਾਜਨੀਤੀ ਦੇ ਵਿੱਚ ਸਿਧਾਂਤਕ ਤੌਰ 'ਤੇ ਜਿਹੜੀ ਆ ਲੜਾਈ ਲੜਨੀ ਚਾਹੀਦੀ ਹੈ। ਅਸੀਂ ਹਮੇਸ਼ਾ ਸਿਧਾਂਤ 'ਤੇ ਲੜਾਈ ਲੜਦੇ ਰਹੇ ਹਾਂ, ਕਦੇ ਮਤਲਬ ਨਾ ਕਦੇ ਸੱਤਾ ਲਈ, ਨਾ ਕਦੇ ਮੌਕਾ ਪ੍ਰਸਤੀ ਲੜਾਈ ਲੜੀ। ਜੇ ਅਸੀਂ ਸੱਤਾ ਲਈ ਲੜਦੇ ਜਾਂ ਮੌਕਾ ਪ੍ਰਸਤੀ ਦੀ ਗੱਲ ਕਰਦੇ ਤਾਂ ਗਿਆਨੀ ਜੈਲ ਸਿੰਘ ਵਰਗੇ ਲੋਕਾਂ ਨਾਲ ਟੱਕਰ ਨਾ ਲੈਂਦੇ, ਐਮਰਜੈਂਸੀ ਦੇ ਵਿੱਚ ਸਭ ਤੋਂ ਵੱਧ ਜੇਲ੍ਹ ਨਾ ਕੱਟਦੇ। ਧਰਮ ਯੁੱਧ ਮੋਰਚੇ ਦੇ ਵਿੱਚ ਅੱਜ ਦੀ ਲੀਡਰਸ਼ਿਪ ਵਿੱਚ ਸ਼ਾਇਦ ਮੈਂ ਹੀ ਹੋਵਾਂ ਜਿਹਨੂੰ ਦੋ ਵਾਰ ਲਗਾਤਾਰ NSA ਲੱਗਿਆ। ਟੌਹੜਾ ਸਾਹਿਬ ਤੇ ਬਾਦਲ ਸਾਹਿਬ ਤੋਂ ਬਾਅਦ ਮੇਰੇ 'ਤੇ ਦੋ ਵਾਰ NSA ਲੱਗਿਆ। ਤਾਂ ਮੈਂ ਕਹਿ ਸਕਦਾ ਵੀ ਅਸੀਂ ਉਹਨਾਂ ਲੋਕਾਂ ਵਿੱਚੋਂ ਆ ਜਿਹੜੇ ਅਕਾਲੀ ਦਲ ਦੇ ਸੰਘਰਸ਼ਾਂ ਵਿੱਚੋਂ, ਅਕਾਲੀ ਦਲ ਦੇ ਮੋਰਚਿਆਂ ਵਿੱਚੋਂ, ਅਕਾਲੀ ਦਲ ਲਈ ਡਾਂਗਾਂ ਖਾ ਕੇ ਅਕਾਲੀ ਦਲ ਨੂੰ ਸੱਤਾ ਤੱਕ ਲਿਆਉਣ ਦੇ ਵਿੱਚ ਕਿਤੇ ਨਾ ਕਿਤੇ ਯੋਗਦਾਨ ਪਾਇਆ।
ਪ੍ਰੋਫੈਸਰ ਸਾਹਿਬ, ਅਕਾਲੀ ਦਲ ਦਾ ਨੌ ਖਾਸ ਆ।
ਉਹਨਾਂ ਲੋਕਾਂ ਵਿੱਚੋਂ ਨਹੀਂ ਵੀ ਜਿਹੜੇ ਮਤਲਬ ਜੀ ਹਜ਼ੂਰੀਆ ਕਰਕੇ ਕਹਿ ਲਓ, ਮਤਲਬ ਚਾਪਲੂਸੀਆਂ ਕਰਕੇ ਕਹਿ ਲਓ, ਜਾਂ ਤਾਰਾਂ ਦੇ ਕਨੈਕਸ਼ਨ ਇੱਧਰ 'ਤੇ ਕੱਟ ਕੇ ਉੱਧਰ ਜੋੜ ਤੇ, ਉੱਧਰ 'ਤੇ ਕੱਟ ਕੇ ਉੱਧਰ ਜੋੜ ਤੇ, ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਸਾਡੀ।
ਦਿੱਲੀ ਵਿਧਾਨ ਸਭਾ ਚੋਣਾਂ ਨੂੰ ਕਿਵੇਂ ਵਾਚ ਕਰਦੇ ਹੋ?
ਦੇਖੋ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਮੁਕਾਬਲਾ ਜੋ ਨਜ਼ਰ ਆ ਰਿਹਾ ਕਾਂਗਰਸ, ਸੌਰੀ, BJP ਤੇ ਆਪ ਪਾਰਟੀ ਵਿੱਚ ਆ ਰਿਹਾ ਔਰ ਸਾਹਮਣੇ ਆਉਣਗੀਆਂ ਗੱਲਾਂ।
ਆਉਣ ਵਾਲੇ ਟਾਈਮ 'ਚ ਅਕਾਲੀ ਦਲ ਸਟੈਂਡ ਕਰੂਗੀ ਕਿ ਨਹੀਂ? ਤੁਹਾਡਾ ਰਲੇਵਾਂ ਹੋਵੇਗਾ ਕਿ ਨਹੀਂ? ਤਾਂ ਬਿਲਕੁਲ ਇੱਕ ਸਾਈਡ ਤੇ ਹੈ।
ਕਿਉਂਕਿ ਲੋਕ ਦੋ ਸਥਿਤੀ ਦੇ ਵਿੱਚ ਨੇ ਕਿ ਅਕਾਲੀ ਦਲ ਨਾਲ ਚੱਲੀਏ ਜਾਂ ਅਕਾਲੀ ਦਲ ਸੁਧਾਰ ਲਹਿਰ ਨਾਲ ਚੱਲੀਏ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ਾਂ?
ਦੇਖੋ, ਇਹ ਦੁਵਿਧਾ ਦੂਰ ਹੋ ਜਾਏਗੀ। ਲੋਕ ਤਾਂ ਮਤਲਬ ਸਾਨੂੰ ਇਸ ਗੱਲ ਦੀ ਆਸ ਵੀ ਆ, ਵਿਸ਼ਵਾਸ ਵੀ ਆ ਕਿ ਅੱਜ ਤੱਕ ਦੀ ਪਰੰਪਰਾ ਵੀ ਆ ਕਿ ਅਕਾਲੀ ਦਲ ਨਾਲ ਚੱਲਣ ਵਾਲੇ ਲੋਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੇ ਤਾਬੇ ਰਹਿ ਕੇ, ਸਮਰਪਿਤ ਹੋ ਕੇ ਹੀ ਚੱਲਦੇ ਨੇ। ਅਕਾਲੀ ਦਲ ਉਹੀ ਮੰਨਿਆ ਜਾਂਦਾ ਜਿਹਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਆ। ਅਕਾਲੀ ਦਲ ਇਹ ਨਹੀਂ ਹੈ ਕੋਈ ਦਫ਼ਤਰ ਜਿਹਦੇ ਕੋਲ ਹੋਵੇ ਜਾਂ ਚੋਣ ਨਿਸ਼ਾਨ ਜਿਹਦੇ ਕੋਲ ਹੋਵੇ, ਉਹੀ ਅਕਾਲੀ ਦਲ ਆ। ਅਕਾਲੀ ਦਲ ਉਹ ਆ ਜਿਹਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਆ।
ਉਹ ਪ੍ਰੋਫੈਸਰ ਸਾਹਿਬ, ਇਹਦੇ ਉਲਟ ਲੋਕ ਇਹ ਗੱਲ ਕਹਿੰਦੇ ਨੇ ਵੀ ਜਦੋਂ ਗੁਨਾਹ ਹੋਏ, ਪਾਪ ਹੋਏ, ਅਕਾਲੀ ਦਲ ਦਾ ਰਾਜ ਸੀ ਤਾਂ ਉਦੋਂ ਤੁਸੀਂ ਸਾਰੇ ਇਕੱਠੇ ਸੀ, ਹੁਣ ਅਲੱਗ-ਅਲੱਗ ਹੋ ਗਏ ਔਰ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਹੋ ਰਹੀ ਹੈ।
ਨਹੀਂ, ਦੇਖੋ, ਅਸੀਂ ਇਹ ਗੱਲ ਪਬਲਿਕਲੀ ਐਕਸੈਪਟ ਕੀਤੀ ਆ। ਅਸੀਂ ਇਹ ਗੱਲ ਕੀਤੀ ਆ ਵੀ ਵਾਕਈ ਜਦੋਂ ਸਾਡੀ ਸਰਕਾਰ ਸੀ ਉਦੋਂ ਗਲਤੀਆਂ ਜਿਹੜੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੰਨੀਆਂ, ਜਾਂ ਕਹਿ ਲਓ ਗੁਨਾਹ ਹੀ ਸੀ ਉਹ ਤਾਂ ਜਿਹੜੇ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਬਲਿਕਲੀ ਮੰਨੇ ਨੇ, ਉਦੋਂ ਅਸੀਂ ਉਹਨਾਂ ਦੇ ਨਾਲ ਸੀ। ਪਰ ਅਸੀਂ ਆਪ ਮੰਨਿਆ ਵੀ ਅਸੀਂ ਉਹਨਾਂ ਨੂੰ ਰੋਕਣ ਵਿੱਚ ਕਾਮਯਾਬ ਨਹੀਂ ਹੋਏ। ਸਾਡੀ ਬਹੁਤ ਵੱਡੀ ਗਲਤੀ ਸੀ। ਇਹ ਠੀਕ ਆ ਵੀ ਸਾਡੇ ਤੋਂ ਸਲਾਹ ਨਹੀਂ ਲਈ ਗਈ, ਸਾਨੂੰ ਭਰੋਸੇ 'ਚ ਲੈ ਕੇ ਨਹੀਂ ਕੋਈ ਫੈਸਲੇ ਹੋਏ, ਇਹ ਤਾਂ ਸਭ ਨੂੰ ਪਤਾ, ਦੁਨੀਆ ਨੂੰ ਪਤਾ, ਤੁਹਾਨੂੰ ਵੀ ਪਤਾ, ਪਰ ਉਹਨਾਂ ਨੂੰ ਅਸੀਂ ਰੋਕ ਨਹੀਂ ਸਕੇ, ਇਹ ਸਾਡੀ ਗਲਤੀ ਸੀ। ਇਸੇ ਗਲਤੀ ਦਾ ਅਸੀਂ ਅਕਾਲ ਤਖਤ ਸਾਹਿਬ 'ਤੇ ਜਾ ਕੇ ਮਾਫੀ ਮੰਗੀ।
ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ? ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਕਦੇ ਉਹਨਾਂ ਨੂੰ?
ਇਸੇ ਗਲਤੀ ਦੀ ਸਾਨੂੰ ਸੇਵਾ ਲਾਈ।
ਠੀਕ
ਅਸੀਂ ਕੋਸ਼ਿਸ਼ ਕਰਦੇ ਰਹੇ ਆਪਣੇ ਤਰੀਕੇ ਨਾਲ ਪਾਰਟੀ 'ਚ, ਪਰ ਅਸੀਂ ਸਫਲ ਨਹੀਂ ਹੋ ਸਕੇ।
ਠੀਕ ਹੈ ਜੀ।
ਇਹੀ ਗੱਲ ਅਸੀਂ ਲਿਖਤੀ ਦੇ ਕੇ ਆਏ ਹਾਂ ਔਰ ਇਸੀ ਗੱਲ ਦਾ ਸਾਨੂੰ ਜਥੇਦਾਰ ਸਾਹਿਬ ਨੇ ਜਿੰਨਾ ਕੁ ਸਾਡਾ ਉਹਦੇ 'ਚ ਬਣਦਾ ਸੀ ਗਲਤੀ, ਉਹਦੀ ਸਾਨੂੰ ਸੇਵਾ ਵੀ ਲਾਈ ਆ, ਅਸੀਂ ਉਹ ਸੇਵਾ ਪੂਰੀ ਵੀ ਕੀਤੀ ਆ।
ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ ਜੀ ਵੀ ਆਉਣ ਵਾਲੇ ਟਾਈਮ 'ਚ ਬੀਜੇਪੀ ਨਾਲ ਤੁਹਾਡਾ ਰਲੇਵਾ ਹੋਊਗਾ ਸੁਧਾਰ ਲਹਿਰ ਦਾ ਜਾਂ ਅਕਾਲੀ ਦਲ ਦਾ?
ਬੀਜੇਪੀ ਨਾਲ ਰਲੇਵੇਂ ਦਾ ਤਾਂ ਸਵਾਲ ਹੀ ਨਹੀਂ ਅਜੇ। ਹਾਲ ਦੀ ਘੜੀ ਤਾਂ ਅਸੀਂ, ਮੈਂ ਸਮਝਦਾ, ਪੰਥ ਲਈ, ਪੰਜਾਬ ਲਈ, ਆਪਣੇ ਲੋਕਾਂ ਲਈ ਲੜਾਈ ਲੜਨੀ ਆ, ਕਿਉਂਕਿ ਪੰਜਾਬ ਅੱਜ ਖਿਲਰਿਆ ਪਿਆ। ਅੱਜ ਪੰਜਾਬ ਦੇ ਸਾਹਮਣੇ ਬੜੀਆਂ ਵੱਡੀਆਂ ਚੁਣੌਤੀਆਂ ਨੇ। ਅੱਜ ਪੰਜਾਬ ਦੇ ਵਿੱਚ ਕਿਸਾਨੀ ਜਿਹੜੀ ਆ ਉਹ ਹੁਣ ਇੱਕ ਵੱਡੇ ਸੰਘਰਸ਼ ਵਿੱਚੋਂ ਲੰਘ ਰਹੀ ਆ। ਪਹਿਲਾਂ ਤਾਂ ਕਿਸਾਨੀ ਦੇ ਸੰਘਰਸ਼ ਦੇ ਵਿੱਚੋਂ ਹੀ ਸਫਲਤਾ ਹਾਸਲ ਹੋ ਸਕੇ, ਸਾਡਾ ਇਹ ਨਿਸ਼ਾਨਾ। ਦੇਰ ਆਏ ਦਰੁਸਤ ਆਏ। ਡੱਲੇਵਾਲ ਸਾਹਿਬ ਦੇ ਕੇਸ ਦੇ ਵਿੱਚ ਭਾਰਤ ਸਰਕਾਰ ਨੇ ਪਹਿਲ ਕਦਮੀ ਕਰਕੇ ਜੇ ਜੁਆਇੰਟ ਸੈਕਟਰੀ ਐਗਰੀਕਲਚਰ ਨੂੰ ਭੇਜਿਆ ਔਰ ਉਹਦੀ ਪ੍ਰਪੋਜ਼ਲ ਜਿਹੜੀ ਸੀ ਭਾਰਤ ਸਰਕਾਰ ਦੀ, ਉਹਨੂੰ ਪੋਜ਼ੀਟਿਵ ਰਿਸਪੌਂਸ ਦਿੱਤਾ ਕਿਸਾਨ ਜਥੇਬੰਦੀਆਂ ਨੇ। ਇਹ ਵੀ ਚੰਗੀ ਗੱਲ ਆ, ਇਹ ਵੀ ਮੈਂ ਸਮਝਦਾ ਸ਼ੁਭ ਕਦਮ ਨੇ।
ਪਰ ਅੱਜ ਸਰਵਣ ਪੰਧੇਰ ਦਾ
ਫਿਰ ਡੱਲੇਵਾਲ ਸਾਹਿਬ ਨੇ ਹੋਰ ਅੱਗੇ ਵੱਧ ਕੇ ਮਤਲਬ ਪੋਜ਼ੀਟਿਵ ਰਿਸਪੌਂਸ ਦਿੱਤਾ, ਮਤਲਬ ਜਿਹੜੀ ਮੈਡੀਕਲ ਜਿਹੜੀ ਸੇਵਾ ਸ਼ੁਰੂ ਕਰ ਲਈ, ਅਤੇ ਇਹਦੇ ਨਾਲ ਮੈਂ ਸਮਝਦਾ ਉਹਨਾਂ ਦੀ ਜਿਹੜੀ ਭਵਿੱਖ ਵਿੱਚ ਅਗਵਾਈ ਆ ਉਹਦੀ ਵੀ ਬਹੁਤ ਵੱਡੀ ਲੋੜ ਸੀ ਔਰ ਉਹਦੇ ਲਈ ਵੀ ਉਹ ਖੜ੍ਹੇ। ਔਰ 14 ਤਰੀਕ ਨੂੰ ਚੰਗੇ ਨਤੀਜੇ ਨਿਕਲਣ ਉਹਦੇ ਲਈ ਵੀ ਮਾਹੌਲ ਸੁਖਾਵਾਂ ਬਣਾ ਤਾ ਡੱਲੇਵਾਲ ਸਾਹਿਬ ਨੇ ਆਪਣੀ ਮੈਡੀਕਲ ਸਹੂਲਤ ਲੈ ਕੇ, ਅਤੇ ਕਿਸਾਨ ਜਥੇਬੰਦੀਆਂ ਨੇ ਪੋਜ਼ੀਟਿਵ ਰਿਸਪੌਂਸ ਦੇ ਕੇ। ਸੋ ਅਸੀਂ ਤਾਂ ਚਾਹੁੰਦੇ ਹਾਂ ਕਿ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਜਿੰਨੇ ਕਿਸਾਨੀ ਦੇ ਸਾਰੇ ਮਸਲੇ ਨੇ ਉਹ ਇਕੱਠੇ ਹੱਲ ਕਰਾ ਲੈਣ ਅਤੇ ਪੰਜਾਬ ਜਿਹੜਾ ਹੈ ਅੱਗੇ ਵੱਧ ਸਕੇ, ਇਹੀ ਸਾਡੀ ਆਸ ਆ।